इंसुलिन दे के उनकी जान बच पाए।
ਕੰਮ ਕਰਦੇ।
ਬਹੁਤ ਮਹਾਰਾਜ ਇਹਨਾਂ ਦੀ ਲੰਮੀ ਉਮਰ ਕਰੇ।
ਇਨਸੂਲਿਨ, ਸਟ੍ਰਿਪਸ, ਨੀਡਲਸ, ਜੋ ਉਹਨਾਂ ਨੂੰ ਚਾਹੀਦਾ ਹੁੰਦਾ।
ਜੀ, ਚੰਡੀਗੜ੍ਹ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਸੀਨੀਅਰ ਡਾਕਟਰ ਸਾਹਿਬਾਨ ਜੀ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਇੱਕ ਸੁਸਾਇਟੀ ਦੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਜੀ, ਨਮਸਕਾਰ ਜੀ। ਡਾਕਟਰ ਸਾਹਿਬ, ਕਿਉਂਕਿ ਸੁਸਾਇਟੀ ਬਹੁਤ ਹੀ ਅ, ਵੱਡੇ ਪੱਧਰ ਦੇ ਉੱਪਰ ਕੰਮ ਕਰਦੀ ਹੈ, ਸ਼ੂਗਰ ਦੀ ਬਿਮਾਰੀ ਦਿਨ ਪਰ ਦਿਨ ਬਹੁਤ ਲੰਬਾ ਪੈਰ ਪਸਾਰਦੀ ਨਜ਼ਰ ਆ ਰਹੀ ਹੈ, ਉਹਦੀ ਹੈਲਪ ਕਰਨ ਦੇ ਵਾਸਤੇ ਪੀਜੀਆਈ ਦੇ ਵਿੱਚ ਜਿ- ਜਿਹਦੇ ਵਿੱਚ A C T one D type one ਜਿਹੜੀ ਇਹ ਸ਼ੂਗਰ ਹੈਗੀ ਆ, ਉਹਦੇ ਲਈ ਫ੍ਰੀ ਇਨਸੂਲਿਨ ਦੀ ਸੇਵਾ ਕਰਦੀ ਆ, ਇਸ ਦੇ ਪ੍ਰਤੀ ਕੀ ਵਿਚਾਰ ਦੇਣੇ ਚਾਹੁੰਦੇ ਆ ਜੀ?
ਨਮਸਕਾਰ ਜੀ। ਆ, ਪਹਿਲਾਂ ਤੇ ਮੈਂ ਤੁਹਾਡਾ ਵੀ ਸ਼ੁਕਰ ਅਦਾ ਕਰਾਂਗਾ ਜੀ, ਤੁਸੀਂ ਇਹ ਇਸ ਮੁੱਦੇ ਤੇ ਮਦਦ ਕਰ ਰਹੇ ਹੋ ਇਸ ਸੁਸਾਇਟੀ ਦੀ।
ਜੀ। ਜੀ।
ਇਹ ਸੁਸਾਇਟੀ ਮੈਂ ਥੋੜਾ ਜਿਹਾ ਫੇਰ ਕਲੀਅਰ ਕਰਾਂ, ਐਸੋਸੀਏਸ਼ਨ ਫਾਰ ਚਿਲਡਰਨ ਵਿਦ ਟਾਈਪ ਵਨ ਡਾਇਬਟੀਜ਼, ਇਹਨੂੰ ਅਸੀਂ ਸ਼ਾਰਟ ਚ ਕਹਿੰਦੇ ਹਾਂ ਐਕਟ ਵਨ ਡੀ।
ਜੀ। ਜੀ।
ਮੈਂ ਪੀਜੀਆਈ ਚ ਪੀਡੀਆਟ੍ਰਿਕ ਐਂਡੋਕ੍ਰਿਨੋਲੋਜੀ ਔਰ ਔਰ- ਔਰ ਅਸੀਂ ਸ਼ੂਗਰ ਵਾਲੇ ਬੱਚੇ, ਜਿਨ੍ਹਾਂ ਬੱਚਿਆਂ ਨੂੰ ਸ਼ੂਗਰ ਹੈ, ਉਹਨਾਂ ਦੇ ਸਪੈਸ਼ਲ ਕਲੀਨਿਕ ਚਲਾਉਂਦੇ ਹਾਂ, ਕਈ ਸਾਲਾਂ ਤੋਂ ਚੱਲਦੀ ਹੈ।
ਜੀ ਜੀ।
ਔਰ ਹਾਂ, ਪਿਛਲੇ ਕਈ ਸਾਲਾਂ ਤੋਂ ਜਿਹੜੇ ਬੱਚੇ ਦਾ ਨੰਬਰ ਹੈ, ਜਿਹੜੇ ਸ਼ੂਗਰ ਵਾ- ਸ਼ੂਗਰ ਕਰਕੇ ਆ ਰਹੇ ਨੇ ਸਾਡੇ ਕੋਲ, ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ। ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਜੀ।
ਔਰ ਇਹ ਦੁਨੀਆ ਭਰ 'ਚ ਦੇਖਾ ਗਿਆ ਐਕਚੁਅਲੀ ਕਿ ਬੱਚਿਆਂ 'ਚ ਸ਼ੂਗਰ ਜਿਹੜੀ ਹੈ ਉਹ ਕਾਫੀ ਰੇਟ ਤੇ ਵੱਧ ਰਹੀ ਹੈ।
ਜੀ ਜੀ।
ਇਹ ਦੇਖਾ ਗਿਆ ਲਗਭਗ ਪੰਜ ਪਰਸੈਂਟ ਹਰ ਸਾਲ ਵੱਧਦੇ ਜਾ ਰਹੇ ਆ ਮਰੀਜ਼।
ਜੀ।
ਅਗਰ ਮੈਂ ਸਾਡੀ ਕਲੀਨਿਕ ਦੀ ਗੱਲ ਕਰਾਂ, ਕੋਈ ਅੱਜ ਤੋਂ ਦਸ ਸਾਲ ਪਹਿਲਾਂ ਅਸੀਂ ਸਾਲ ਵਿੱਚ ਕੋਈ ਸੌ ਕੁ ਮਰੀਜ਼ ਦੇਖਦੇ ਦੇਖਦੇ ਸੀ, ਨਵੇਂ ਮਰੀਜ਼।
ਜੀ।
ਅੱਜ ਦੀ ਡੇਟ 'ਚ ਢਾਈ ਸੌ ਕਰੀਬ, ਇੱਕ ਸਾਲ 'ਚ ਢਾਈ ਸੌ, ਮਤਲਬ ਕਰੀਬ ਢਾਈ ਗੁਣਾ ਵੱਧ ਗਿਆ ਦਸ ਸਾਲਾਂ 'ਚ। ਸਾਡੀ ਆਪਣੀ ਕਲੀਨਿਕ ਦੀ ਅਸੀਂ ਗੱਲ ਕਰੀਏ ਤਾਂ।
ਜੀ।
ਉਹਦੇ ਕਈ ਕਾਰਨ ਨੇ। ਇੱਕ ਤੇ ਅੱਜ ਕੱਲ੍ਹ ਰੈਫਰਲ ਦੂਰੋਂ ਦੂਰੋਂ ਵੀ ਲੋਕ ਸਾਡੇ ਕਲੀਨਿਕ 'ਚ ਆ ਜਾਂਦੇ ਚੰਡੀਗੜ੍ਹ, ਬ- ਪੰਜ ਛੇ ਸਟੇਟਾਂ ਤੋਂ ਆਉਂਦੇ ਨੇ। ਅਦਰਵਾਈਜ਼ ਵੀ ਹੁਣ ਅਵੇਅਰਨੈਸ ਸ਼ਾਇਦ ਵੱਧ ਗਈ ਹੈ, ਟੈਸਟ ਸ਼ਾਇਦ ਪਤਾ ਵੀ ਨਾ ਚੱਲਦਾ ਹੋਣਾ। ਓਕੇ ਜੀ, ਤੋ ਇਹਨਾਂ ਬੱਚਿਆਂ ਦੀ ਮੇਨ ਪ੍ਰੋਬਲਮ ਇਹ ਹੈ ਕਿ ਇਲਾਜ ਜਿਹੜਾ ਹੈ ਵੱਡਿਆਂ ਦੀ ਸ਼ੂਗਰ ਤੋਂ ਬਿਲਕੁਲ ਅਲੱਗ ਹੈ।
ਜੀ। ਜੀ।
ਸ਼ੂਗਰ ਜਦੋਂ ਅਸੀਂ ਗੱਲ ਕਰਨੇ ਆ, ਅਕਸਰ ਲੋਕ ਸਮਝਦੇ ਵੱਡਿਆਂ ਲਈ ਸ਼ੂਗਰ, ਕਿ ਮੇਰੇ ਪਾਪਾ ਨੂੰ, ਮੇਰੇ ਚਾਚਾ ਨੂੰ, ਮੇਰੇ ਕਿਸੇ ਹੋਰ ਦਾਦੇ ਨੂੰ शुगर है, वो टैबलेट लेते हैं और खाने पीने का परहेज़ रखते हैं तो उनका शुगर ठीक रहता है।
ਜੀ। जी। ਜੀ।
लेकिन बच्चों वाली जो शुगर है उसमें हमें हर खाने से पहले इंसुलिन का इंजेक्शन देना पड़ता है।
ਜੀ। ਜੀ।
ਹਰ ਖਾਣ ਤੋਂ ਪਹਿਲਾਂ।
ਜੀ।
ਉਹ ਇਨਸੁਲਿਨ ਡਿਪੈਂਡੈਂਟ ਸ਼ੂਗਰ ਹੈ ਬੇਸਿਕਲੀ।
ਜੀ।
ਇਨਸੁਲਿਨ ਉਹਨਾਂ ਦੀ ਬੇਸਿਕਲੀ ਲਾਈਫ ਲਾਈਨ ਹੈ।
ਜੀ।
ਇਨਸੁਲਿਨ ਦੇਣਗੇ ਤਾਂ ਜੋ ਵੀ ਖਾਣੇ ਖਾਣਾ ਮਿਲਿਆ ਹੈ ਉਹਦੀ ਸ਼ੂਗਰ ਸਰੀਰ ਨੂੰ ਲੱਗੇਗੀ, ਨਹੀਂ ਤਾਂ ਉਹ ਸ਼ੂਗਰ ਪਿਸ਼ਾਬ 'ਚ ਬਹਿ ਜਾਏਗੀ ਔਰ ਬੱਚੇ ਦੀ ਕਮਜ਼ੋਰੀ ਬਹੁਤ ਜ਼ਿਆਦਾ ਵਧੇਗੀ।
ਜੀ। ਜੀ।
ਕੁਝ ਦਿਨ ਅਗਰ ਇਨਸੁਲਿਨ ਇਹਨਾਂ ਨੂੰ ਨਾ ਦਈਏ ਤਾਂ ਜਾਨ ਤੇ ਬਣ ਆਉਂਦੀ ਹੈ।
ਜੀ।
ਅਸੀਂ ਦੇਖਦੇ ਹਾਂ ਕਈ ਵਾਰ ਸ਼ੂਗਰ ਕਈ ਕਾਰਨਾਂ ਨਾਲ ਉਹ ਇਨਸੁਲਿਨ ਬੰਦ ਕਰ ਦਿੰਦੇ ਆ, ਰਿਸਕ ਲੈ ਕੇ ਅਕਸਰ ਸਾਡੇ ਕੋਲ ਐਡਮਿਟ ਹੋ ਜਾਂਦੇ ਨੇ।
ਜੀ। ਜੀ।
ਤੋ ਬੇਸਿਕਲੀ ਇਨਸੁਲਿਨ ਇਹਨਾਂ ਵਾਸਤੇ ਲਾਈਫ ਲਾਈਨ ਹੈ ਔਰ ਇਨਸੁਲਿਨ ਡੇਲੀ ਕਮ ਸੇ ਕਮ ਚਾਰ ਇੰਜੈਕਸ਼ਨ ਲਾਉਣੇ ਪੈਂਦੇ ਘੱਟ ਤੋਂ ਘੱਟ।
ਜੀ।
ਅਸਲੀ ਪਰੇਸ਼ਾਨੀ ਇੱਥੇ ਆਉਂਦੀ ਹੈ, ਟੀ- ਟੀਕਾ ਫਿਰ ਵੀ ਮਿਹਨਤ ਕਰਕੇ ਬੱਚੇ ਨੂੰ ਲਾ ਦਈਏ, ਲੇਕਿਨ ਟੀਕੇ ਦੀ ਕੀਮਤ ਮੇਨ ਚੱਕਰ ਹੈਗਾ।
ਜੀ।
ਇਨਸੂਲਿਨ ਦਾ ਇਲਾਜ ਇੱਕ ਐਵਰੇਜ ਬੱਚੇ ਦਾ ਕਰਨਾ ਹੋਵੇ, ਇਨਸੂਲਿਨ ਔਰ ਸ਼ੂਗਰ ਚੈੱਕ, ਹਰ ਵਾਰ ਇਨਸੂਲਿਨ ਦਾ ਟੀਕਾ ਲਾਉਣ ਤੋਂ ਪਹਿਲਾਂ ਅਸੀਂ ਕਿੰਨਾ ਡੋਜ਼ ਲਾਣਾ ਹੈ, ਇਹ ਦੇਖਣ ਵਾਸਤੇ ਪਹਿਲਾਂ ਸ਼ੂਗਰ ਚੈੱਕ ਕਰਨਾ ਪੈਂਦਾ ਹੈ।
ਜੀ। ਜੀ।
ਸ਼ੂਗਰ ਕਿੰਨੀ ਹੈ, ਉਸ ਹਿਸਾਬ ਨਾਲ ਇਨਸੂਲਿਨ ਦਾ ਡੋਜ਼ ਡਿਸਾਈਡ ਹੁੰਦਾ ਔਰ ਫਿਰ ਬੱਚਾ ਖਾਣਾ ਖਾ ਸਕਦਾ।
ਜੀ।
ਇਹ ਤਿੰਨੋਂ ਸਟੈਪ ਮਤਲਬ ਰਿਲੇਟਡ ਨੇ। ਪਹਿਲਾਂ ਸ਼ੂਗਰ ਚੈੱਕ ਹੋਏਗੀ, ਫਿਰ ਇਨਸੂਲਿਨ ਦਾ ਟੀਕਾ ਲੱਗੇਗਾ, ਫਿਰ ਬੱਚਾ ਖਾਣਾ ਖਾਏਗਾ।
ਜੀ।
ਇਹ ਕਰਨ ਚ ਸ਼ੂਗਰ ਚੈੱਕ ਕਰਨਾ ਔਰ ਟੀਕੇ ਚਾਰ ਵਾਰ ਲਾਉਣੇ, ਇਹ ਇਸ ਦਾ ਖਰਚਾ ਮਹੀਨੇ ਦਾ ਕਮ ਸੇ ਕਮ ਪੰਜ ਤੋਂ ਛੇ ਹਜ਼ਾਰ ਹੈ।
ਜੀ।
ਇੱਕ ਬੱਚੇ ਦਾ ਮਹੀਨੇ ਦਾ ਖਰਚਾ ਕਮ ਸੇ ਕਮ ਪੰਜ ਤੋਂ ਛੇ ਹਜ਼ਾਰ ਹੈ।
ਜੀ।
ਇੱਥੇ ਸਾਰੀ ਪ੍ਰੋਬਲਮ ਆ ਰਹੀ
ਜੀ।
ਔਰ ਆਮ ਫੈਮਿਲੀ ਦੇ ਬਸ ਦਾ ਨਹੀਂ ਹੈ।
ਜੀ।
ਜਿਹੜੇ ਬੱਚੇ ਦਿਹਾੜੀ, ਜਿਹੜੇ ਪੇਰੈਂਟਸ ਦਿਹਾੜੀ ਕਰਕੇ ਆਪਣੇ ਬੱਚਿਆਂ ਦਾ ਪੇਟ ਪਾਲ ਰਹੇ ਨੇ, ਜਿਹੜੇ ਦਸ ਪੰਦਰਾਂ ਹਜ਼ਾਰ, ਵੀਹ ਹਜ਼ਾਰ ਕਮਾਉਂਦੇ ਵੀ ਹਨ ਮਹੀਨੇ ਦੇ, ਉਹ ਛੇ ਹਜ਼ਾਰ ਸਿਰਫ ਇੱਕ ਬੱਚੇ ਦੀ ਟ੍ਰੀਟਮੈਂਟ ਵਾਸਤੇ ਖਰਚ ਕਰਦੇ ਨੇ ਤੇ ਉਹਦਾ ਫੈਮਿਲੀ ਦਾ ਪੂਰਾ ਸਿਸਟਮ ਬਹਿ ਜਾਂਦਾ।
ਜੀ। ਜੀ।
ਤੋ ਇਸ ਕਰਕੇ ਔਰ ਅਸੀਂ ਪੀਜੀਆਈ 'ਚ ਜ਼ਿਆਦਾ ਗਰੀਬ ਹੀ ਬੱਚੇ ਦੇਖ ਰਹੇ ਹਾਂ, ਕਿਉਂਕਿ ਸਾਡੇ ਕੋਲ ਜ਼ਿਆਦਾ ਗਰੀਬ ਫੈਮਿਲੀਜ਼ ਆਉਂਦੇ ਨੇ।
ਜੀ।
ਤਾਂ ਸਾਡੇ ਕੋਲ ਤੇ ਨੱਬੇ ਪਰਸੈਂਟ ਬੱਚੇ ਐਸੇ ਨੇ ਜਿਹੜੇ ਆਪਣੀ ਟ੍ਰੀਟਮੈਂਟ ਅਫੋਰਡ ਨਹੀਂ ਕਰ ਪਾ ਰਹੇ।
ਜੀ।
ਤਾਂ ਉਹਨਾਂ ਵਾਸਤੇ Association for Children with Type one Diabetes Act one D ਜਿਹੜੀ ਹੈ, ਇਹ ਪੂਰੀ ਮਦਦ ਕਰ ਰਹੀ ਹੈ।
ਜੀ।
ਪਰ ਹਾਂ, ਇਸ ਸੁਸਾਇਟੀ ਦੀ ਮਦਦ ਕਿੱਦਾਂ ਹੋਏ, ਇਹ ਡੋਨੇਸ਼ਨ ਤੇ ਹੀ ਚੱਲਦੀ ਹੈ।
ਜੀ।
ਕੋਈ ਲੋਕੀ ਜਿਹੜੇ ਡੋਨੇਟ ਕਰਦੇ ਨੇ, ਮਦਦ ਕਰਦੇ ਨੇ, ਉਹ ਪੈਸਾ ਸੁਸਾਇਟੀ ਦੇ ਅਕਾਊਂਟ 'ਚ ਆ ਕੇ ਫਿਰ ਇਹ सस्ते इंसुलिन्स और ग्लूकोमीटर स्ट्रिप्स ये सब खरीद के हर हफ्ते हमारी क्लिनिक में आके जो भी ज़रूरतमंद बच्चे हैं, जो कि ज़्यादा कंट्रीब्यूट करते हैं, तो हम इनका बहुत शुक्रगुजार हैं कि हमारे बच्चे जो बहुत इंसुलिन की कमी की वजह से या पैसे की कमी की वजह से सही ट्रीटमेंट नहीं ले पा रहे थे, वो अब इनकी मदद से कुछ हद तक ले पा रहे हैं।
ਜੀ। ਜੀ। जी। ਜੀ।
पर मैं ये कहूँगा कि ये ज़्यादा बच्चों को नहीं मदद कर पा रहे क्योंकि फंड्स की कमी है।
ਜੀ।
तो मैं जो भी ये वीडियो देख रहे हैं उनको यही मैं रिक्वेस्ट करूंगा कि Association for Children with Type one Diabetes जो सोसाइटी है, ये इन्हीं बच्चों के पेरेंट्स ने खड़ी की है।
ਜੀ।
तो इनकी ज़रूर मदद करें, डोनेट करें जितना आप कर सकते हैं, ताकि ये गरीब बच्चों की मदद हो पाए और उनकी इंसुलिन दे के उनकी जान बच पाए।
ਜੀ। ਤਸਵੀਰਾਂ ਸਾਥੀਓ ਪੀਜੀਆਈ ਦੀਆਂ ਸਾਂਝੀਆਂ ਕਰਨ ਲੱਗੇ ਹਾਂ ਆਪ ਜੀ ਦੇ ਨਾਲ। ਗੱਲਬਾਤ ਕਰਾਂਗੇ ਸ਼ੂਗਰ ਦੀ, ਜਿਹੜੀ ਕਿ ਛੋਟੇ ਬੱਚਿਆਂ ਨੂੰ ਇਸ ਲਪੇਟ ਦੇ ਵਿੱਚ ਲੈਂਦੀ ਹੈ। ਬੱਚਿਆਂ ਦੀ ਉਮਰ ਜਿਹੜੀ ਆ ਦੇਖਿਆ ਜਾਵੇ, ਕੋਈ ਸਾਲ ਦਾ ਆ, ਕੋਈ ਦੋ ਸਾਲ ਦਾ, ਕੋਈ ਚਾਰ ਸਾਲ ਦਾ, ਕੋਈ ਪੰਜ ਸਾਲ ਦਾ, ਕੋਈ ਛੇ ਸਾਲ ਦਾ। ਜਿੰਨੇ ਵੀ ਪੇਸ਼ੈਂਟ ਇੱਥੇ ਆਪ ਜੀ ਨੂੰ ਦਿਖਾਵਾਂਗੇ, ਉਹ ਸ਼ੂਗਰ ਦੇ ਪੇਸ਼ੈਂਟ ਹੈ, ਮਾਂ-ਬਾਪ ਦੇ ਨਾਲ ਇੱਥੇ ਆਏ ਆ।
ਡਾਕਟਰਾਂ ਦੇ ਕੋਲੋਂ ਇਹਦਾ ਸਭ ਤੋਂ ਜਿਹੜਾ ਵਧੀਆ ਇਲਾਜ ਉਹ ਪੀਜੀਆਈ ਦੇ ਵਿੱਚ ਮੰਨਿਆ ਜਾਂਦਾ ਹੈਗਾ। ਇਸ ਬਿਮਾਰੀ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਇਨਸੂਲਿਨ ਦੀ ਜਿਹੜੀ ਲਗਾਉਣ ਦੀ ਡਾਕਟਰਾਂ ਦੇ ਵੱਲੋਂ ਸਲਾਹ ਦਿੱਤੀ ਜਾਂਦੀ ਹੈਗੀ ਹੈ, ਕਿਉਂਕਿ ਆਲਮੋਸਟ ਦੇਖਿਆ ਜਾਵੇ ਇੱਕ ਪਰਿਵਾਰ ਦੇ ਉੱਪਰ ਪੰਜ ਹਜ਼ਾਰ ਰੁਪਏ ਦਾ ਬੋਝ ਪੈ ਜਾਂਦਾ। ਇੱਥੇ ਐਸੇ ਵੀ ਪੇਸ਼ੈਂਟਾਂ ਨੂੰ ਮਿਲਾਵਾਂਗੇ ਜਿਹੜੇ ਭੈਣ ਆ ਔਰ ਭਰਾ ਆ, ਦੋਨਾਂ ਨੂੰ ਹੀ ਇਹ ਜਿਹੜੀ ਇਹ ਬਿਮਾਰੀ ਇਕੱਠੀ ਹੋਈ ਹੈਗੀ ਆ। ਤੇ ਕਿਉਂਕਿ ਪੀਜੀਆਈ ਦੇ ਵਿੱਚ ਕੁਝ ਐਸੀ ਸੰਸਥਾ ਦੇ ਨਾਲ ਵੀ ਮੁਲਾਕਾਤ ਕਰਾਵਾਂਗੇ, ਠੀਕ ਹੈ, ਬਿਲਕੁਲ ਫ੍ਰੀ ਇਨਸੂਲਿਨ ਦੇ ਰਹੀ ਹੈਗੀ ਹੈ, ਚਾਹੇ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ ਹੋਵੇ ਜਾਂ ਸ਼ੂਗਰ ਚੈੱਕ ਕਰਨ ਵਾਲੀਆਂ ਸੂਈਆਂ ਹੋਣ ਜਾਂ ਉਹਦੀ ਪੱਤੀਆਂ ਦੀ ਜੇ ਗੱਲ ਕੀਤੀ ਜਾਵੇ, ਫ੍ਰੀ ਸਟਾਈਲ ਜਿਹਦਾ ਰੇਟ ਤਕਰੀਬਨ ਕੋਈ ਪੰਦਰਾਂ ਰੁਪਏ ਦੀ ਦੇ ਰਿਹਾ ਆ ਪਰ ਪੱਤੀ, ਕੋਈ ਵੀਹ ਰੁਪਏ ਦੀ ਪਰ ਪੱਤੀ ਦੇ ਰਿਹਾ। ਪਰ ਇਹ ਐਸੀ ਸੰਸਥਾ ਦੇ ਨਾਲ ਮੁਲਾਕਾਤ ਕਰਾਵਾਂਗੇ ਜਿਹੜੀ ਬਿਲਕੁਲ ਫ੍ਰੀ ਹੈਗੀ ਆ। ਪੱਤੀ ਜਿਹੜੀ ਹੈਗੀ ਆ ਉਹ ਇੱਕ ਡੱਬੀ ਦੇ ਵਿੱਚ ਸੌ ਸੌ ਪੀਸ ਵਾਲੀ ਡੱਬੀ ਬਿਲਕੁਲ ਫ੍ਰੀ ਦੇ ਦਿੰਦੀ, ਜਿਹਦੀ ਕਿ ਕੋਸਟ ਵੀ ਦੇਖਿਆ ਜਾਵੇ ਤਕਰੀਬਨ ਨੌ ਸੌ ਰੁਪਇਆ। ਜੇ ਇਨਸੂਲਿਨ ਦੀ ਗੱਲ ਕਰੀਏ ਨੌ ਸੌ ਰੁਪਇਆ ਰੇਟ ਦੇ ਕਰੀਬ ਜਿਹੜਾ ਹੈਗਾ ਆ ਇੱਕ ਇਨਸੂਲਿਨ ਨੂੰ ਮੰਨਿਆ ਜਾਂਦਾ। ਕਿਸੇ ਬੱਚੇ ਦੇ ਪੱਚੀ ਯੂਨਿਟ ਲੱਗਦੇ, ਕਿਸੇ ਦੇ ਚਾਰ ਲੱਗਦੇ ਆ, ਕਿਸੇ ਬੱਚੇ ਦੇ ਛੇ ਯੂਨਿਟ ਲੱਗਦੇ ਆ, ਕਿਸੇ ਦੇ ਸੱਤ ਯੂਨਿਟ ਲੱਗਦੇ ਹੈਗੇ ਆ। ਇਹ ਸੰਸਥਾ ਦੇ ਵੱਲੋਂ ਬਹੁਤ ਵੱਡੀ ਜਿਹੜੀ ਸੇਵਾ ਹੈਗੀ ਫ੍ਰੀ ਆਫ ਕਾਸਟ ਨਿਭਾਈ ਜਾਂਦੀ ਹੈਗੀ ਆ। ਇਹ ਬਹੁਤ ਵੱਡਾ ਲੰਗਰ ਮੰਨਿਆ ਜਾ ਰਿਹਾ। ਜੇ ਆਪਾਂ ਲੰਗਰਾਂ ਦੀ ਗੱਲ ਕਰੀਏ, ਇਹ ਦਵਾਈਆਂ ਦਾ ਲੰਗਰ ਮਹਾਨ ਉਹ ਇਹ ਮਹਾਨ ਉਹ ਵਿਅਕਤੀ ਨੇ ਜਿਨ੍ਹਾਂ ਦਾ ਦਿਲ ਦਰਿਆ ਹੈਗਾ ਆ, ਜਿਹੜੇ ਆਪਣੇ ਘਰਾਂ ਦੇ ਕੰਮਕਾਜ ਨੂੰ ਸੰਕੋਚਦੇ ਹੋਏ ਇੱਥੇ ਪਹੁੰਚਦੇ ਨੇ ਪੀਜੀਆਈ ਦੇ ਵਿੱਚ, ਵੱਡੇ ਪੱਧਰ ਦੇ ਉੱਪਰ ਦਵਾਈਆਂ ਦਾ ਲੰਗਰ ਲਗਾਉਂਦੇ ਨੇ। ਇਸੇ ਹੀ ਤਰ੍ਹਾਂ ਉਹਨਾਂ ਦੇ ਨਾਲ ਮੁਲਾਕਾਤ ਕਰਾਵਾਂਗੇ। ਇਹ ਵੀ ਸੁਣਨ ਦੇ ਵਿੱਚ ਆਇਆ ਹੈਗਾ ਕਿ ਸਾਢੇ ਚਾਰ ਸੌ ਪਲੱਸ ਪੇਸ਼ੈਂਟ ਜਿਹੜਾ ਬੱਚਾ ਹੈਗਾ ਉਹਨੇ ਅਡਾਪਟ ਕੀਤਾ ਹੈਗਾ, ਉਹਨਾਂ ਦੀ ਦਵਾਈ ਦਾ ਜਿਹੜਾ ਖਰਚਾ ਹੈਗਾ ਆ ਉਹ ਬਿਲਕੁਲ ਫ੍ਰੀ ਆਫ ਕਾਸਟ ਦਿੰਦੇ ਨੇ। ਆਵਾਜ਼ਾਂ ਮਾਰ ਮਾਰ ਕੇ ਉਹਨਾਂ ਨੂੰ ਆਵਾਜ਼ ਮਾਰਦੇ ਨੇ ਕਿ ਉਹ ਵਿਅਕਤੀ ਇਨਸੂਲਿਨ ਲੈ ਸਕਦੇ ਹਨ, ਉਹ ਦਵਾਈਆਂ ਜਿਹੜੀਆਂ ਲੱਗਦੀਆਂ ਉਸ ਪੇਸ਼ੈਂਟ ਨੂੰ ਲੈ ਸਕਦੇ ਹਨ, ਕਿਉਂਕਿ ਇਹ ਬਹੁਤ ਮਹਾਨ ਕਾਰਜ ਹੈ ਜਿਹਦੀ ਮੁਲਾਕਾਤ ਸਿੱਧੀ ਕਰਵਾਉਣ ਜਾ ਰਹੇ ਹਾਂ ਸਿੱਧੀਆਂ। ਕਿ ਉਹ ਇਹ ਉਹ ਸਾਥੀ ਜਿਹੜੇ ਇਸ ਇਨਸੂਲਿਨ ਨੂੰ ਲੈਣ ਦੇ ਵਾਸਤੇ ਪਹੁੰਚੇ। ਬੇਟੇ ਕੀ ਨਾਮ ਹੈ ਜੀ?
कनिष्का।
ਕਿੰਨੇ ਇਸ ਸਮੇਂ ਤੋਂ ਸ਼ੂਗਰ ਤੁਹਾਨੂੰ ਹੋ ਗਈ ਸੀ?
अ, चार साल की थी तब से थी।
ਜਿਹੜੇ ਇੱਥੇ ਇਨਸੂਲਿਨ ਤੁਹਾਨੂੰ ਬਿਲਕੁਲ ਫ੍ਰੀ ਦਿੱਤੇ ਜਾਂਦੇ ਹੈਗੇ ਆ, ਇਹ ਤੋਂ ਸੰਤੁਸ਼ਟ ਹੋ?
हाँ जी।
ਕਿਉਂਕਿ ਬਹੁਤ ਵੱਡੀ ਸੇਵਾ ਹੈਗੀ ਹੈ ਵੀ ਇੱਕ ਹੈਲਪ ਦਿੱਤੀ ਜਾ ਰਹੀ ਹੈ। ਕੀ ਕਹਿਣਾ ਚਾਹੁੰਦੇ ਆ ਸੰਸਥਾ ਦੇ ਵਾਸਤੇ?
Thank you कहूँगी, काफ़ी हेल्पफुल है, अ, बहुत हेल्प मिल रही है यहाँ से भी।
ਜੀ, ਬਹੁਤ ਵਧੀਆ ਲੱਗਦਾ ਕਿਉਂਕਿ ਇੱਕ ਸੰਸਥਾ ਇਹ ਬੱਚਿਆਂ ਦੀ ਜਿਹੜੀ ਹੈਲਪ ਕਰਦੀ, ਮਦਦ ਕਰਦੀ ਹੈਗੀ ਹੈ, ਕਿਉਂਕਿ ਬਿਮਾਰੀ ਬੜੀ ਕੋਸਟਲੀ ਹੈ, ਬੜਾ ਖਰਚਾ ਇੱਥੇ ਆਉਂਦਾ ਹੈਗਾ ਆ, ਤਕਰੀਬਨ ਮਹੀਨੇ ਦਾ ਪੰਜ ਹਜ਼ਾਰ ਰੁਪਇਆ ਇਹ ਖਰਚਾ ਮੰਨਿਆ ਜਾ ਸਕਦਾ।
हाँ जी।
ਇਹ ਕੀ ਨਾਮ ਤੁਹਾਡਾ ਜੀ?
ਮੇਰਾ ਬੇਟਾ ਹੈ ਜੀ, ਸੁਖਪ੍ਰੀਤ ਹੈ।
ਜੀ।
ਉਹਨੂੰ ਨੌ ਸਾਲ ਦੀ ਉਮਰ 'ਚ ਹੀ ਮਤਲਬ ਕਿ ਇਹ ਬਿਮਾਰੀ ਲੱਗ ਗਈ ਸੀ ਉਹਨੂੰ।
ਜੀ।
ਅਤੇ ਮੈਂ ਫਸਟ ਟਾਈਮ, ਸੈਕਿੰਡ ਟਾਈਮ ਆਇਆ ਜੀ ਲੈਣ ਵਾਸਤੇ। ਬਿਲਕੁਲ ਫ੍ਰੀ ਮਿਲਦੀ ਇੱਥੇ ਦਵਾਈ।
ਅਤੇ ਬਹੁਤ ਅੱਛਾ ਕੋਆਪਰੇਟ ਕਰਦੇ ਨੇ ਸਾਡੇ ਨਾਲ ਜੀ।
ਕਿਉਂਕਿ ਸੰਸਥਾ ਇੱਕ ਬਹੁਤ ਵੱਡੀ ਸੇਵਾ ਕਰਦੀ, ਬਿਮਾਰੀ ਤਾਂ ਬੜੀ ਕੋਸਟਲੀ ਆ, ਦੇਖਿਆ ਜਾਵੇ ਬੜਾ ਖਰਚਾ ਆਉਂਦਾ ਆ।
ਹਾਂਜੀ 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 ਹਾਂਜੀ
ਕੀ ਕਹਿਣਾ ਚਾਹੁੰਦੇ ਸੰਸਥਾ ਦੇ ਬਾਰੇ?
ਬਹੁਤ ਵਧੀਆ ਕੋਆਪਰੇਟ ਕਰਦੇ ਨੇ ਸਾਡੇ ਨਾਲ ਜੀ। ਹਾਂਜੀ, ਪਿਛਲੀ ਵਾਰੀ ਬਹੁਤ ਕੋਆਪਰੇਟ ਕੀਤਾ ਸੀ।
ਜੀ
ਹਾਂਜੀ, ਅਤੇ ਬਲਕਿ ਸਾਨੂੰ ਵੀ ਚਾਹੀਦਾ ਕਿ ਆਪਾਂ ਜ਼ਰੂਰਤਮੰਦ ਜਿੰਨੀ ਸਾਨੂੰ ਲੋੜ ਹੈ ਇਨਸੁਲਿਨ ਦੀ, ਮਹੀਨੇ ਦੀ ਸਾਡੀ ਜਿੰਨੀ ਵੀ ਲੱਗਦੀ ਹੈ ਇਨਸੁਲਿਨ, ਉਸ ਤੋਂ ਇਲਾਵਾ ਕਿਸੇ ਨੂੰ ਜ਼ਰੂਰਤਮੰਦ ਕਿਸੇ ਨੂੰ ਹੋਰ ਰਹਿ ਜਾਂਦੀ, ਬਾਕੀ ਬੰਦੇ ਛੁੱਟ ਜਾਂਦੇ ਨੇ, ਸਾਨੂੰ ਇੱਕ ਅੱਧਾ ਇੰਜੈਕਸ਼ਨ ਦੇ ਜਾਣਾ ਚਾਹੀਦਾ ਉਹਨਾਂ ਨੂੰ।
ਜੀ।
ਹਾਂਜੀ।
ਵੀਰ ਜੀ, ਕੀ ਨਾਮ ਹੈ ਆਪਣਾ?
ਈਸ਼ ਬਜਾਜ।
ਇਹ ਬਹੁਤ ਵੱਡੀ ਸੇਵਾ ਜਿਹੜੀ ਨਿਭਾਈ ਜਾ ਰਹੀ। ਜੀਵਨ 'ਚ ਇੱਕ ਦਿਨ ਅਸੀਂ ਵੀ ਚਲੇ ਜਾਣਾ।
ਹੂੰ
ਜਦੋਂ ਜਦੋਂ ਸਮਾਂ ਆਂਦਾ, ਜੀਵਨ ਦੀ ਯਾਤਰਾ ਜਿਹੜੀ ਹੈਗੀ ਹੈ ਇਨਸਾਨ ਕਰਦਾ, ਇਸ ਫਾਨੀ ਸੰਸਾਰ ਤੋਂ ਚਲੇ ਜਾਂਦਾ। ਲੇਕਿਨ ਉਹਦੇ ਜਾਣ ਤੋਂ ਬਾਅਦ ਵੀ ਜਿਹੜੇ ਨਹੀਂ ਜਾਂਦੇ, ਜਿਹੜੇ ਇਸੇ ਹੀ ਤਰ੍ਹਾਂ ਇਸ ਸੰਸਾਰ ਦੇ ਵਿੱਚ ਕੰਮ ਕਰਿਆ ਕਰਦੇ ਨੇ, ਉਹ ਹੁੰਦੇ ਨੇ ਸਮਾਜ ਸੇਵੀ। ਇਹ ਮਨ ਦੇ ਅੰਦਰ ਕਿਸ ਤਰ੍ਹਾਂ ਆਇਆ? ਕਿਉਂਕਿ ਇਹ ਬਹੁਤ ਵੱਡੀ ਸੇਵਾ ਆ, ਕਿਉਂਕਿ ਸ਼ੂਗਰ ਛੋਟੇ ਛੋਟੇ ਬੱਚਿਆਂ ਨੂੰ ਹੋ ਰਹੀ ਹੈ।
ਹਾਂ।
ਮੈਂ ਵੇਖਿਆ ਡੇਢ ਸੌ ਦੇ ਕਰੀਬ ਲਾਈਨ ਦੇ ਵਿੱਚ ਲੱਗੇ ਹੋਏ ਆ ਜਿਨ੍ਹਾਂ ਨੂੰ ਇਨਸੂਲਿਨ ਪ੍ਰੋਵਾਈਡ ਕੀਤਾ ਜਾ ਰਿਹਾ, ਔਰ ਲੋਕ ਖੁਸ਼ ਵੀ ਨੇ, ਲੋਕ ਵਧੀਆ ਵੀ ਦੱਸ ਰਹੇ ਨੇ ਕਿ ਬਹੁਤ ਹੀ ਵਧੀਆ ਤਾਲਮੇਲ ਇਹ ਸੁਸਾਇਟੀ ਰੱਖਦੀ।
ਜੀ
ਕੀ ਸੁਸਾਇਟੀ ਦਾ ਨਾਮ ਹੈ, ਕਿਸ ਤਰ੍ਹਾਂ ਹੋਂਦ ਦੇ ਵਿੱਚ ਆਏ ਹੋ ਤੇ ਕਿਸ ਜਗ੍ਹਾ ਦੇ ਵਿੱਚ ਅੱਜ ਬੈਠੇ ਹੋ? ਜੇ ਥ੍ਰੀ ਡੀ ਬਲੋਕ ਦੀ ਤੇ ਜੀ ਦਿਓ ਜਾਣਕਾਰੀ।
ਜੀ।
ਜੀ ਜੀ।
ਸਰ, ਸਾਡੀ ਸੁਸਾਇਟੀ ਦਾ ਨਾਮ ਹੈਗਾ A C T one D, full form ਹੁੰਦੀ ਹੈ Association for Children with Type one Diabetes।
ਜੀ।
ਇਹ ਅਸੀਂ ਬੱਚਿਆਂ ਦੀ ਸੁਸਾਇਟੀ ਬਣਾਈ ਸੀ ਜਿਨ੍ਹਾਂ ਨੂੰ ਡਾਇਬਟੀਜ਼ ਹੈ, ਜਿਹੜੇ ਚਾਹੇ ਨਿਊ ਬੋਰਨ ਬੱਚਿਆਂ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ ਬੱਚੇ ਸਾਡੇ ਨਾਲ ਜੁੜੇ ਹੋਏ ਨੇ।
ਜੀ ਜੀ।
ਤੇ ਅਸੀਂ ਖੁਦ ਸਰ ਇਹਨਾਂ ਚੀਜ਼ਾਂ ਤੋਂ ਗੁਜ਼ਰੇ ਹਾਂ ਤੇ ਸਾਨੂੰ ਇਹ ਚੀਜ਼ ਦਾ ਮਹੱਤਵ ਬਹੁਤ ਪਤਾ ਹੈ। ਅਸੀਂ ਮਤਲਬ ਕਿ ਮੇਰੀ ਬੇਟੀ ਮੇਰੀ ਬੇਟੀ ਸਹਿਜ, ਉਹਨੂੰ ਡਾਇਬਟੀਜ਼ ਡਿਟੈਕਟ ਹੋਈ ਸੀਗੀ ਜਦੋਂ ਨੌ ਸਾਲ ਦੀ ਸੀਗੀ।
ਕਿਸ ਤਰ੍ਹਾਂ ਪਤਾ ਲੱਗਿਆ?
ਉਹਦੀ ਬਿਲਕੁਲ ਏਜ ਮਤਲਬ ਕਿ ਕੀ ਕਵਾਂ, ਉਹਦੀ ਬੋਡੀ weight ਘਟਣ ਲੱਗ ਗਿਆ, ਰੰਗ ਕਾਲਾ ਪੈਣ ਲੱਗ ਗਿਆ ਤੇ ਉਹਦੇ ਸਰੀਰ ਦੀ ਤਾਕਤ ਇੰਨੀ ਘੱਟ ਗਈ ਕਿ ਪੌੜੀਆਂ ਨਹੀਂ ਚੜ੍ਹ ਪਾਉਂਦੀ ਸੀਗੀ।
ਜੀ ਜੀ। ਜੀ।
ਅਸੀਂ ਅਲੱਗ-ਅਲੱਗ ਜਿਹੇ ਟੈਸਟ ਕਰਾਉਣ ਲੱਗ ਗਏ, ਕੋਈ ਕਦੀ ਇਨਫੈਕਸ਼ਨ, ਕੋਈ ਬੋਲੇ ਚੈਸਟ ਦਾ, ਕੋਈ ਬੋਲੇ ਬਲੱਡ ਇਨਫੈਕਸ਼ਨ ਹੈ। ਆਖਿਰ 'ਚ ਸਾਨੂੰ ਇੱਕ ਸਹੀ ਡਾਕਟਰ ਨੇ ਸਲਾਹ ਦਿੱਤੀ ਕਿ ਇਹਦਾ ਇੱਕ ਸ਼ੂਗਰ ਤਾਂ ਚੈੱਕ ਕਰੋ। ਫਿਰ ਚੈੱਕ ਕੀਤੀ, ਚਾਰ ਸੌ ਪੰਜ ਸੌ ਸ਼ੂਗਰ ਚੱਲਦੀ ਪਈ ਸੀ ਕੰਟੀਨਿਊਸ ਉਹਦੀ ਤੇ ਐਚ ਬੀ ਏ ਵਨ ਸੀ ਚੱਲ ਰਿਹਾ ਸੀ ਗਿਆਰਾਂ ਪੁਆਇੰਟ ਦੋ।
ਜੀ।
ਸਾਨੂੰ ਤਾਂ ਪਤਾ ਚੱਲਿਆ ਕਿ ਉਹ ਇਸ ਵੇਲੇ ਹੈਗਾ ਉਹਨੂੰ ਟਾਈਪ ਵਨ ਡਾਇਬਟੀਜ਼ ਹੈ। ਫਿਰ ਅਸੀਂ ਉਹਨੂੰ ਭੱਜ ਕੇ ਇੱਥੇ ਲੈ ਕੇ ਆਏ, ਆਈ ਸੀ ਯੂ 'ਚ ਰਹੀ, ਛੇ ਛੇ ਸੱਤ ਦਿਨ ਆਈ ਸੀ ਯੂ 'ਚ ਰਹੀ, ਉਹਦੇ ਨਿਊਟ੍ਰੀਐਂਟਸ ਖਤਮ ਹੋ ਚੁੱਕੇ ਸੀਗੇ। ਇਹਨਾਂ ਨੇ ਉਹਨੂੰ ਬੋਡੀ ਰਿਕਵਰ ਕੀਤੀ, ਮਤਲਬ ਕਿ ਉਹਦੀ ਬੋਡੀ ਬਿਲਕੁਲ ਐਂ ਕਰਤੀ ਕਿ ਹੁਣ ਸਹੀ ਹੋ ਗਈ ਤੇ ਤਦ ਤੋਂ ਹੁਣ ਇਨਸੂਲਿਨ ਤੇ ਹੀ ਹੈਗੀ ਹੈ ਕੁੜੀ ਸਾਡੀ।
ਜੀ। ਇਹ ਇੱਕ ਸੰਸਥਾ ਬਣਾਉਣ ਦਾ ਫਿਰ ਮਨ ਦੇ ਵਿੱਚ ਆ ਗਿਆ ਕਿ ਇੱਕ ਸੰਸਥਾ ਬਣਾਈ ਜਾਵੇ ਤੇ ਇਹ ਸੇਵਾ ਕਰਨ ਦਾ ਜਿਹੜਾ ਹੈਗਾ ਉਦਮ ਬੜਾ ਤਕੜਾ ਹੈ। ਦੇਖੋ, ਕਿਉਂਕਿ ਇਹ ਬਿਮਾਰੀ ਹੈ ਪੈਸਿਆਂ ਵਾਲੀ ਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ।
ਬਿਲਕੁਲ।
ਨੌ ਸੌ ਰੁਪਏ ਤੱਕ ਰੇਟ ਹੈ ਜੇ ਦੇਖਿਆ ਜਾਵੇ ਇਨਸੂਲਿਨ ਦਾ।
ਪੈਨ ਜਿਹੜਾ ਹੈਗਾ ਆ, ਉਹ ਵੀ ਦੇਖਿਆ ਜਾਵੇ ਰੀਫਲ ਨੂੰ ਚਲਾਉਣ ਵਾਲਾ, ਉਹ ਵੀ ਕੋਸਟਲੀ ਪੈਂਦਾ ਹੈਗਾ। ਇਹ ਮਨ ਵਿੱਚ ਕਿਸ ਤਰ੍ਹਾਂ ਆਇਆ? ਕਿਉਂਕਿ ਬੜਾ ਪੈਸਾ ਲੱਗਦਾ, ਕਿਸ ਤਰ੍ਹਾਂ ਇਹ ਸਾਥੀ ਜੁੜੇ?
ਸਰ, ਅਸੀਂ ਚੰਗੇ ਵਾਲੇ ਸੀਗੇ, ਇਕਨੋਮਿਕਲੀ ਇਕਨੋਮਿਕਲੀ ਠੀਕ ਸੀਗੇ ਆਪਾਂ।
ਜੀ।
ਅਸੀਂ ਫਿਰ ਵੀ ਆਪਾਂ ਨੂੰ ਤਿੰਨ ਚਾਰ ਪੰਜ ਹਜ਼ਾਰ ਰੁਪਏ ਮਹੀਨੇ ਦਾ ਲੱਗਣ ਲੱਗ ਗਿਆ ਸੀਗਾ।
ਜੀ।
ਜਦ ਆਪਾਂ ਇੱਥੇ ਆਉਂਦੇ ਸੀਗੇ, ਬੱਚਿਆਂ ਨੂੰ ਦਿਖਾਉਣ ਆਉਂਦੇ ਸੀਗੇ, ਤਾਂ ਕਈ ਐਸੇ ਗਰੀਬ ਬੱਚੇ ਸੀਗੇ। ਇੱਕ ਬੱਚੇ ਦੀ ਆਪਾਂ ਗੱਲ ਸੁਣੀ ਸੀਗੀ, ਉਹਨੇ ਕਿਹਾ ਇੰਨੇ ਖਰਚੇ ਤੋਂ ਚੰਗਾ ਤਾਂ ਮੈਂ ਆਪਣੇ ਬੱਚੇ ਨੂੰ ਛੱਡ ਹੀ ਦੇਵਾਂ, ਵੀ ਮਰਨ ਨੂੰ ਛੱਡ ਦੇਵਾਂ।
ਜੀ। ਹੂੰ ਹੂੰ।
ਤਾਂ ਫਿਰ ਅਸੀਂ ਡਾਕਟਰ ਨਾਲ ਇੱਕ ਵਾਰੀ ਗੱਲ ਕੀਤੀ, ਡਾਕਟਰ ਨੇ ਸਾਨੂੰ ਸਲਾਹ ਦਿੱਤੀ ਕਿ ਅਸੀਂ ਆਪਣੇ ਵਾਸਤੇ ਤਾਂ ਕਰਦੇ ਹੀ ਹਾਂ, ਥੋੜ੍ਹਾ ਥੋੜ੍ਹਾ ਦੂਜੇ ਵਾਸਤੇ ਵੀ ਕਰੀਏ।
ਜੀ।
ਅਸੀਂ ਫਿਰ ਇੱਕ ਇੱਕ ਬੱਚਾ ਅਡੋਪਟ ਲੈਣਾ ਸ਼ੁਰੂ ਕੀਤਾ, ਜਿਹੜੇ ਉਸ ਸਮੇਂ ਮੈਂਬਰ ਸੀਗੇ।
ਅੱਛਾ, ਜਦੋਂ ਸਟਾਰਟਿੰਗ ਕੀਤੀ ਮੈਂਬਰਾਂ ਦੀ ਬਹੁਤ ਬਹੁਤ ਵੱਡੀ ਕਿਰਪਾ, ਇੱਕ ਇੱਕ ਬੱਚੇ ਨੂੰ ਮਤਲਬ ਗੋਦ ਲੈਣ ਵਾਲੀ ਗੱਲ ਹੋ ਗਈ।
ਇੱਕ ਇੱਕ ਬੱਚੇ ਨਾਲ ਅਸੀਂ ਅਸੀਂ ਇੱਕ ਇੱਕ ਬੱਚੇ ਦਾ ਖਰਚਾ ਲੈਣਾ ਸ਼ੁਰੂ ਕੀਤਾ ਜਿੰਨੇ ਮੈਂਬਰ ਸੀਗੇ।
ਜੀ।
ਧੀਰੇ ਧੀਰੇ ਜੁੜਦੇ ਗਏ ਤਾਂ ਇਹ ਸੁਸਾਇਟੀ ਬਣ ਗਈ। ਸੁਸਾਇਟੀ ਹੁਣ ਸਾਡੇ ਕੋਲ ਚਾਰ ਸੌ ਪਲੱਸ ਬੱਚੇ ਹੈਗੇ ਨੇ।
ਚਾਰ ਸੌ ਪਲੱਸ ਤੁਹਾਡੇ ਕੋਲ ਬੱਚਾ ਹੈਗਾ।
ਹਾਂਜੀ
ਮੈਂ ਵੇਖਿਆ ਜਿੰਨੇ ਲਾਈਨਾਂ ਦੇ ਵਿੱਚ ਖੜੇ ਨੇ ਬੜਾ ਸ਼ੁਕਰੀਆ ਅਦਾ ਕਰਦੇ ਨੇ।
ਜੀ।
ਅੱਛਾ, ਕਿਤੇ ਨਾ ਕਿਤੇ ਉਹ ਦੁਆਵਾਂ ਵੀ ਲੱਗਦੀਆਂ ਹੈਗੀਆਂ। ਦੇਖਿਆ ਜਾਵੇ ਜੇ ਪੁੰਨ ਦੀ ਗੱਲ ਕਰੀਏ, ਇਹ ਸਭ ਤੋਂ ਵੱਡਾ ਲੰਗਰ ਹੈ, ਕਿਉਂਕਿ ਲੰਗਰ ਤਾਂ ਲਗਾਏ ਜਾਂਦੇ, ਅਸੀਂ ਉਹਦੇ ਬਾਰੇ 'ਚ ਜੇ ਜ਼ਿਆਦਾ ਨਾ ਗੱਲ ਕਰੀਏ, ਅਸਲ ਦੇ ਵਿੱਚ ਦਵਾਈਆਂ ਦੇ ਲੰਗਰ ਦੀ ਲੋੜ ਹੈ।
ਜੀ ਜੀ। ਖਾਣ ਪੀਣ ਦਾ
ਦੇਖੋ, ਛੋਟੇ ਛੋਟੇ ਬੱਚੇ ਆ ਜਿਹੜੇ ਇਸ ਲਪੇਟ ਦੇ ਵਿੱਚ ਆ ਗਏ, ਮਨ ਨੂੰ ਖੁਸ਼ੀ ਤਾਂ ਬੜੀ ਹੁੰਦੀ ਹੋਵੇਗੀ ਜਦੋਂ ਇਹ ਸੇਵਾ ਕਰਕੇ ਘਰ ਲੌਟਦੇ ਆ ਤੇ ਸਕੂਨ ਬੜਾ ਮਿਲਦਾ ਹੋਵੇਗਾ।
ਬਿਲਕੁਲ ਸਰ। ਹੂੰ ਬਿਲਕੁਲ ਸਿਰਫ ਸਿਰਫ ਦਵਾਈਆਂ ਨਹੀਂ, ਇਹਨਾਂ ਨਾਲ ਦੋ ਮਿੰਟ ਬਹਿ ਕੇ ਗੱਲ ਕਰਨੀ, ਇਹਨਾਂ ਨੂੰ ਪੁੱਛਣਾ ਕੀ ਬੱਚਿਆਂ ਦਾ ਹਾਲ ਚੱਲ ਰਿਹਾ, ਕੋਈ ਕਮੀ ਪੇਸ਼ੀ, ਕੋਈ ਨਵੀਂ ਚੀਜ਼ ਤੁਸੀਂ ਪੁੱਛਣਾ ਚਾਹੁੰਦੇ ਹੋ, ਉਹ ਦੋ ਮਿੰਟ ਜਿਹੜੇ ਬਹਿ ਕੇ ਗੱਲ ਕਰਦੇ ਆ ਨਾ, ਬਹੁਤ ਸਕੂਨ ਮਿਲਦਾ। ਸਾਨੂੰ ਵੀ ਮਿਲਦਾ ਸੀਗਾ ਜਦੋਂ ਅਸੀਂ ਨਵੇਂ ਨਵੇਂ ਇਸ ਪਏ ਸੀਗੇ। ਸਾਨੂੰ ਉਸ ਵੇਲੇ ਤੁਸੀਂ ਵਿਸ਼ਵਾਸ ਨਹੀਂ ਕਰੋ, ਦੋ ਮਿੰਟ ਸਾਡੇ ਨਾਲ ਕੋਈ ਗੱਲ ਕਰ ਲੈਂਦਾ ਸੀ, ਕੋਈ ਚੀਜ਼ ਦੱਸਦਾ ਸੀ ਨਾ, ਇੰਨਾ ਸਕੂਨ ਮਿਲਦਾ ਸੀਗਾ ਵੀ ਐਂ ਲੱਗਦਾ ਸੀ ਜਿਵੇਂ ਬੱਚੇ ਵਾਸਤੇ ਕੁਝ ਚੰਗਾ ਹੋ ਗਿਆ।
ਜੀ।
ਉਹੀ ਹੁਣ ਦੂਜਿਆਂ ਨੂੰ ਦਿੰਦੇ ਆ, ਤਾਂ ਕਿਸੇ ਵੀ ਇੱਕ ਬੱਚੇ ਦੀ ਆਪਾਂ ਅਗਰ ਮੈਂ ਕਹਿੰਦਾ ਕੁਝ ਹੈਲਪ ਕਰ ਪਾਈਏ, ਇਸ ਤੋਂ ਵਧੀਆ ਕੋਈ ਗੱਲ ਨਹੀਂ ਹੋਵੇਗੀ।
ਜੀ, ਕਿਉਂਕਿ ਕਿਉਂਕਿ ਇੱਕ ਮੈਂਬਰ ਦਾ ਚਲਾਉਣਾ ਇਸ ਪ੍ਰੋਜੈਕਟ ਨੂੰ ਥੋੜ੍ਹਾ ਜਿਹਾ ਮੁਸ਼ਕਲ ਆਉਂਦਾ, ਫਿਰ ਸਾਥੀ ਕਿਸ ਤਰ੍ਹਾਂ ਤੁਸੀਂ ਲੱਭੇ?
ਜੀ ਸਰ, ਇਹ ਧੀਰੇ ਧੀਰੇ ਸ਼ੁਰੂ ਹੋਇਆ। ਸਾਡੇ ਕੁਝ ਐਸੇ ਮੈਂਬਰ ਸੀ ਜਿਨ੍ਹਾਂ ਨੇ ਬਾਹਰੋਂ ਖੁਦ ਆਪਣੀ ਵੀ ਮਦਦ ਕੀਤੀ, ਆਪਣੀ ਤਰਫੋਂ ਵੀ, ਤੇ ਬਾਹਰੋਂ ਮਦਦ ਅਸੀਂ ਲੈਣੀ ਸ਼ੁਰੂ ਕੀਤੀ। ਕੁਝ ਸਾਨੂੰ ਪੀਜੀਆਈ ਨੇ ਹੈਲਪ ਕੀਤੀ, ਸਾਨੂੰ ਪੀਜੀਆਈ ਨੇ ਕੁਝ ਸੰਸਥਾਵਾਂ ਨਾਲ ਜੁੜਵਾਇਆ ਤਾਂ ਕਿ ਸਾਨੂੰ ਪੈਸਾ ਮਿਲੇ।
ਜੀ।
ਉਹ ਪੈਸਾ ਫਿਰ ਅਸੀਂ ਸਹੀ ਤਰੀਕੇ ਨਾਲ ਉਹਦਾ ਸਮਾਨ ਖਰੀਦ ਕੇ ਬੱਚਿਆਂ ਨੂੰ ਦਿੱਤਾ, ਇਨਸੂਲਿਨ, ਸਟ੍ਰਿਪਸ, ਨੀਡਲਸ, ਜੋ ਉਹਨਾਂ ਨੂੰ ਚਾਹੀਦਾ ਹੁੰਦਾ ਉਹ ਉਹਨਾਂ ਸਭ ਕੁਝ ਅਸੀਂ ਪ੍ਰੋਵਾਈਡ ਕਰਦੇ ਹਾਂ।
ਜੀ। ਜੀ।
ਹੁਣ ਸਾਨੂੰ ਕਈ ਸੰਸਥਾਵਾਂ ਜੇ ਸਾਨੂੰ ਸਹਾਇਤਾ ਕਰ ਰਹੀ ਹੈ, ਜਿਵੇਂ ਹਾਈ ਕੋਰਟ ਹੋ ਗਈ, ਏ ਸੀ ਟੀ, ਕਿ ਕਈ ਸੰਸਥਾਵਾਂ ਸਾਡੇ ਨਾਲ ਜੁੜਦੀ ਗਈਆਂ।
ਕਿਉਂਕਿ ਪੀਜੀਆਈ ਦੇ ਵਿੱਚ ਪਹਿਲਾਂ ਪਹਿਲਾਂ ਕਮਰਾ ਲੈਣ ਦੇ ਲਈ ਵੀ ਬੜੀ ਮੁਸ਼ਕਲ ਆਉਂਦੀ ਹੋਵੇਗੀ, ਕਿਉਂਕਿ ਪ੍ਰੋਜੈਕਟ ਨੂੰ ਚਲਾਉਣਾ, ਉਹ ਵੀ ਬਹੁਤ ਕੁਝ ਸੋਚਦੇ ਹੋਣਗੇ ਕਿ ਤੁਹਾਨੂੰ ਅਸੀਂ ਰੂਮ ਦਈਏ ਜਾਂ ਨਾ ਦਈਏ ਨਾ, ਬੜੀਆਂ ਮੁਸ਼ਕਲਾਂ ਦੇ ਵਿੱਚੋਂ ਗੁਜ਼ਰੇ ਆ।
ਹਾਂ ਹਾਂ ਬਿਲਕੁਲ ਬਿਲਕੁਲ, ਹਾਂ
ਕਿਹੜੇ ਸੰਨ ਦੇ ਵਿੱਚ ਸਟਾਰਟ ਕੀਤੀ ਸੀਗੀ?
ਸਰ, ਅਸੀਂ ਇਹ ਹੋ ਗਏ ਸਰ ਸਾਨੂੰ ਹੁਣ ਬਾਰਾਂ ਤੇਰਾਂ ਸਾਲ ਹੋ ਗਏ ਸਰ ਅਸੀਂ ਸ਼ੁਰੂ ਕੀਤੇ ਨੂੰ। ਅਸੀਂ ਬਾਹਰ ਕੁਰਸੀਆਂ 'ਤੇ ਬਹਿ ਕੇ, ਜਿੱਥੇ ਹੁਣ ਪੇਸ਼ੈਂਟ ਬੈਠੇ ਹੋਏ ਨੇ, ਉੱਥੇ ਬਹਿ ਕੇ ਦਵਾਈ ਦਿੰਦੇ ਹੁੰਦੇ ਸੀਗੇ।
ਬਿਲਕੁਲ ਫ੍ਰੀ ਦਿੰਦੇ ਹੋ, ਮੈਂ ਦੇਖਿਆ ਜਿਹੜੀ ਦਵਾਈ ਆ,
ਹਾਂ, ਅਸੀਂ ਨਾਲ ਉੱਥੇ ਟੇਬਲ ਰੱਖ ਕੇ ਉੱਥੇ ਦਵਾਈ ਦਿੰਦੇ ਹੁੰਦੇ ਸੀਗੇ। ਤੇ ਧੀਰੇ ਧੀਰੇ ਡਾਕਟਰਾਂ ਨੇ ਜਦ ਸਾਨੂੰ ਦੇਖਿਆ ਕਿ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ, ਫਿਰ ਉੱਪਰ ਇੱਕ ਐਪਲੀਕੇਸ਼ਨ ਪਾਈ ਤੇ ਫਿਰ ਸਾਨੂੰ ਇੱਕ ਰੂਮ ਪ੍ਰੋਵਾਈਡ ਕੀਤਾ ਗਿਆ ਇੱਥੇ। ਹੁਣ ਇਹ ਸਾਨੂੰ ਰੂਮ ਪਰਮਾਨੈਂਟ ਸਾਨੂੰ ਦਿੱਤਾ ਗਿਆ ਵੀ ਅਸੀਂ ਇੱਥੇ ਵੀਰਵਾਰ ਨੂੰ ਬਹਿੰਦੇ ਹਾਂ।
ਕਿਉਂਕਿ ਸ਼ੂਗਰ ਚੈੱਕ ਕਰਨ ਵਾਲੀਆਂ ਪੱਤੀਆਂ ਤਕਰੀਬਨ ਉਹ ਵੀ ਕੋਸਟਲੀ ਆ, ਇਨਸੂਲਿਨ ਤਾਂ ਕੋਸਟਲੀ ਹੈਗਾ ਹੀ ਆ, ਤੇ ਇਹ ਬਹੁਤ ਵੱਡਾ ਉਦਮ ਹੈਗਾ, ਬਹੁਤ ਵੱਡੀ ਸੇਵਾ ਹੈਗੀ ਆ।
ਜੀ
ਨਵੇਂ ਸਾਥੀ ਜੁੜਦੇ ਆ ਤੁਹਾਡੀ ਸੇਵਾ ਵੇਖ ਕੇ?
ਹਾਂ, ਬਿਲਕੁਲ ਜੁੜਦੇ ਹਾਂ ਜੀ। ਹਾਂ, ਹੁਣੇ ਇੱਕ ਸਾਹਿਬ ਬੈਠੇ ਸਾਹਮਣੇ, ਮਿਸਟਰ ਰਾਣਾ ਜੀ, ਉਹ ਵੀ ਹੁਣੇ ਜੁੜੇ ਦੋ ਮਹੀਨੇ ਪਹਿਲੇ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈ, ਉਹਨਾਂ ਦੇ ਨਾਲ ਜਿਹੜੇ ਨਿਰਾਸ਼ ਬੈਠੇ ਹੈ, ਜਿਹੜੇ ਇਹ ਸੋਚਦੇ ਆ ਕਿ ਸਾਡੇ ਕੋਲੋਂ ਪੰਜ ਹਜ਼ਾਰ ਰੁਪਇਆ ਪਰ ਮਹੀਨਾ ਖਰਚਾ ਜਿਹੜਾ ਹੈਗਾ ਨਹੀਂ ਨਿਕਲਣਾ, ਕਿਤੇ ਨਾ ਕਿਤੇ ਉਦਾਸ ਘਰਾਂ ਦੇ ਵਿੱਚ ਬੈਠੇ ਹੈ, ਬੜੇ ਆਪਣੇ ਬੱਚੇ ਵੱਲ ਵੀ ਵੇਖਦੇ ਆ ਜਾਂ ਆਪਣੇ ਸੰਸਕਾਰਾਂ ਵੱਲ ਵੀ ਵੇਖਦੇ ਹੈਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਇਹ ਸਭ ਜੁੜਦੇ ਜੀ। ਮੈਂ ਇਹੀ ਦੇਣਾ ਚਾਹੁੰਦਾ ਕਿ ਨਿਰਾਸ਼ ਹੋਣ ਨਾਲ ਇਹ ਕੰਮ ਨਹੀਂ ਵਧੂਗਾ। ਮਤਲਬ ਕਿ ਆਪਾਂ ਨਿਰਾਸ਼ ਨਹੀਂ ਹੋਣਾ ਚਾਹੀਦਾ। ਆਪਾਂ ਨੂੰ ਪੋਜ਼ੀਟਿਵ ਬੱਚਿਆਂ ਨੂੰ ਵੀ ਰੱਖਣਾ, ਖੁਦ ਨੂੰ ਵੀ ਰੱਖਣਾ। ਜਿੰਨਾ ਅਸੀਂ ਕਰ ਸਕਦੇ ਕਰੀਏ, ਨਹੀਂ ਤਾਂ ਸਾਡੇ ਸਾਡੇ ਵਰਗੀ ਸੁਸਾਇਟੀਆਂ ਹੋਰ ਵੀ ਹੈਗੀਆਂ ਨੇ, ਅਸੀਂ ਇਕੱਲੇ ਨਹੀਂ ਹੈਗੀਆਂ, ਸਾਡੇ ਵਰਗੀ ਸੁਸਾਇਟੀ ਹੋਰ ਵੀ ਹੈਗੀਆਂ ਨੇ। ਤਾਂ ਇਹਨਾਂ ਨਾਲ ਜੁੜ ਕੇ ਆਪਣੇ ਬੱਚਿਆਂ ਦੀ ਪੂਰੀ ਆਪਾਂ ਦੇਖ ਰੇਖ ਚੰਗੀ ਤਰ੍ਹਾਂ ਕਰੀਏ, ਕਿਉਂਕਿ ਇਨਸੂਲਿਨ ਤੋਂ ਬਿਨਾਂ ਉਹਨਾਂ ਦਾ ਸਰੀਰ ਨਹੀਂ ਵਧੇਗਾ।
ਜੀ
ਉਹ ਉਲਟਾ ਉਹਨਾਂ ਨੂੰ ਨਵੀਂ ਨਵੀਂ ਬਿਮਾਰੀਆਂ ਲੱਗਣਗੀਆਂ, ਚਾਹੇ ਲੀਵਰ ਦੀ, ਕਿਡਨੀ ਦੀ, ਉਹਨਾਂ ਨੂੰ ਐਵੇਂ ਦੀ ਬਿਮਾਰੀਆਂ ਲੱਗਣੀ ਸ਼ੁਰੂ ਹੋ ਜਾਂਦੀਆਂ ਅਗਰ ਉਹ ਮੇਨਟੇਨ ਨਹੀਂ ਕਰਦੇ ਨੇ, ਜਾਂ ਵੱਧ ਰਹਿਣ ਨਾਲ ਜਾਂ ਘੱਟ ਰਹਿਣ ਨਾਲ। ਅਸੀਂ ਦੋਨਾਂ ਨੂੰ ਬਚਾਉਣ ਵਾਸਤੇ ਅਸੀਂ ਇਨਸੂਲਿਨ 'ਤੇ ਹੀ ਬੱਚੇ ਨੂੰ ਰੱਖਣਾ ਪੈਂਦਾ। ਇਸ 'ਚ
ਜੀ, ਕੀ ਮੋਬਾਈਲ ਨੰਬਰ ਹੈ ਸੰਸਥਾ ਦੇ ਜਿਹੜੇ ਜੁੜਨਾ ਚਾਹੁੰਦੇ ਜਾਂ ਗੱਲਬਾਤ ਕਰਨੀ ਚਾਹੁੰਦੇ ਆ?
ਇਸ 'ਚ ਆਪਾਂ nine eight one five four eight zero three eight seven, ਇਹ ਮੇਰਾ ਮੋਬਾਈਲ ਨੰਬਰ ਹੈ। ਈਸ਼ ਬਜਾਜ, ਈਸ਼ ਬਜਾਜ, nine eight one five four eight zero three eight seven.
ਜੀ, ਸ਼ੁਭ ਨਾਮ? ਇੱਕ ਵਾਰੀ ਫਿਰ mobile number. ਜੀ
ਹਾਂਜੀ, ਤੇ ਮਿਸਟਰ ਗਗਨ ਹੈਗੇ ਨੇ। ਸਰ ਗਗਨ ਸਰ, ਆਪਕਾ ਨੰਬਰ ਦੇਣਾ। ਹੂੰ ਹੂੰ ਬੋਲੋ।
ਜੀ,
Nine triple eight zero six one double zero two, mister Gagandeep
ਕਿਉਂਕਿ ਘਰਾਂ ਦੇ ਕੰਮ ਕਰਨੇ, ਆਪਣੀ ਜ਼ਿੰਦਗੀ ਦੇ ਵਿੱਚ ਹੋਰ ਵੀ ਕੰਮ ਕਰਨੇ, ਪਰ ਇਹ ਜਿਹੜਾ ਦਿਨ ਹੈਗਾ ਸਪੈਸ਼ਲ, ਦੇਖ ਲਓ ਆਪਣੇ ਕੰਮ ਕਾਜ ਛੱਡ ਕੇ ਇਹ ਕੱਢਣਾ ਬਹੁਤ ਵੱਡਾ ਸਤਿਕਾਰ ਤੇ ਬੜੀਆਂ ਦੁਆਵਾਂ ਜਾਂਦੀਆਂ ਇਸ ਸੁਸਾਇਟੀ ਨੂੰ, ਕਿਉਂਕਿ ਜਿਹੜਾ ਲੰਗਰ ਲਗਾਇਆ ਜਾ ਰਿਹਾ ਇਨਸੂਲਿਨ ਦਾ ਲੰਗਰ, ਇਹ ਕਿਹਾ ਜਾ ਸਕਦਾ ਕਿ ਜਿਹਦੀ ਕੋਈ ਬਾਂਹ ਨਹੀਂ ਫੜਦਾ, ਆਖਰਕਾਰ ਉਹਦੀ ਬਾਂਹ ਪਰਮੇਸ਼ਰ ਜਿਹੜਾ ਅਕਾਲ ਪੁਰਖ ਹੈ, ਵਾਹਿਗੁਰੂ, ਇੱਕ ਰਸਤਾ ਬਣਾ ਦਿੰਦਾ ਹੈਗਾ।
ਜੀ। ਹੂੰ
ਤੇ ਇਹ ਬਹੁਤ ਵੱਡੀ ਸੇਵਾ ਜਿਹੜੀ ਪੀਜੀਆਈ ਦੇ ਵਿੱਚ ਡੀ ਬਲਾਕ ਦੀ ਗੱਲ ਕਰੀਏ, ਜੇ ਚੌਂਤੀ ਸੌ ਅਠਾਰਾਂ ਨੰਬਰ ਕਮਰੇ ਦੀ ਗੱਲ ਕਰੀਏ, ਉਹਦੇ ਵਿੱਚ ਕੀਤੀ ਜਾ ਰਹੀ। ਇੱਕ ਵਾਰੀ ਸੰਸਥਾ ਦਾ ਨਾਮ ਫੇਰ ਰਿਪੀਟ ਕਰਿਓ ਜੀ।
ਸਾਡੀ ਸੰਸਥਾ ਦਾ ਨਾਮ ਹੈਗਾ association for children with type one diabetes, short form 'ਚ ਆਪਾਂ ਲਿਖਦੇ ਹਾਂ A C T one D.
ਜੀ ਜੀ
ਇਹ ਚੰਡੀਗੜ੍ਹ ਬੇਸਡ ਸੰਸਥਾ ਸਾਡੀ। ਹਾਂਜੀ, ਆਪਾਂ ਇਨਸੂਲਿਨ ਸਭ ਕੁਝ ਪ੍ਰੋਵਾਈਡ ਕਰਦੇ ਹਾਂ, ਇਨਸੂਲਿਨ ਸਟ੍ਰਿਪਸ, ਨੀਡਲ ਸਭ ਕੁਝ ਪ੍ਰੋਵਾਈਡ ਕਰਦੇ ਹਾਂ ਬੱਚਿਆਂ ਨੂੰ।
ਜੀ। ਕੀ ਨਾਮ ਤੇਰਾ ਜੀ?
ਨਮਨ।
ਕਿੰਨੇ ਸਾਲ ਦੇ ਨੂੰ ਸ਼ੂਗਰ ਹੋ ਗਈ ਸੀ?
ਚਾਰ ਸਾਲ।
ਗਿਆਰਾਂ ਸਾਲ ਦੇ ਨੂੰ। ਜਿਹੜੀ ਇੱਥੋਂ ਸੰਸਥਾ ਚੋਂ ਦਵਾਈ ਮਿਲਦੀ ਆ, ਕਿਸ ਤਰ੍ਹਾਂ ਬਿਲਕੁਲ ਫ੍ਰੀ ਮਿਲਦੀ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਇਹਨਾਂ ਦਾ ਕੰਮ ਹੈ, ਵਧੀਆ ਕਰਦੇ ਪਏ ਆ?
ਵਧੀਆ ਅੰਕਲ।
ਇਹ ਸਾਥੀਓ ਦੋਨੋਂ ਭੈਣ ਭਰਾ ਆ। ਤੁਹਾਡਾ ਕੀ ਨਾਮ ਹੈ ਭੈਣੇ?
ਨਿਕਿਤਾ।
ਜੀ, ਕਿੰਨੇ ਸਾਲ ਦੇ ਨੇ ਭੈਣਾ ਤੁਹਾਨੂੰ ਸ਼ੂਗਰ ਹੋ ਗਈ ਸੀ?
ਤਿੰਨ ਸਾਲ।
ਤਿੰਨ ਸਾਲ ਦੀ। ਇਹ ਦੇਖੋ ਭੈਣ ਹੈ, ਇਹ ਵੀਰੇ, ਦੋਨੋਂ ਭੈਣਾਂ ਭਰਾਵਾਂ ਨੂੰ ਇਹ ਸ਼ੂਗਰ ਹੋ ਗਈ। ਜਿਹੜੀ ਸੰਸਥਾ ਇਹ ਦਵਾਈ ਦੇ ਰਹੀ ਹੈਗੀ ਆ, ਇਹ ਕਿਸ ਤਰ੍ਹਾਂ ਲੱਗਦਾ, ਵਧੀਆ ਲੱਗਦਾ?
ਹਾਂ। ਵਧੀਆ ਲੱਗਦਾ।
ਕਿਉਂਕਿ ਕਾਫੀ ਮਹਿੰਗੀ ਦਵਾਈ ਹੈਗੀ ਆ।
ਹਾਂ।
ਕੀ ਕਹਿਣਾ ਚਾਹੁੰਦੇ ਆ ਸੰਸਥਾ ਦੇ ਬਾਰੇ, ਇਹਨਾਂ ਦੇ ਕੰਮ ਨੂੰ?
ये बहुत अच्छा काम करते हैं, जन जन की सेवा करते हैं इसलिए।
ਜੀ, ਔਰ ਕੀ ਕਹਿਣਾ ਚਾਹੁੰਦੇ ਨਹੀਂ? ਪਰ ਹੁਣ ਕਿਹਨੂੰ ਹੋਈ ਆ? ਬੇਟੇ ਨੂੰ ਹੋ ਗਈ ਆ। ਜਿਹੜੀ ਇਹ ਸੰਸਥਾ ਕੰਮ ਕਰਦੀ ਹੈਗੀ ਆ ਬਿਲਕੁਲ ਫ੍ਰੀ। ਦੇਖਿਆ ਦਵਾਈਆਂ ਇਹ ਬੜੀਆਂ ਮਹਿੰਗੀਆਂ ਪੱਤੀਆਂ, ਤਕਰੀਬਨ ਪੰਦਰਾਂ ਰੁਪਏ, ਦਸ ਰੁਪਏ ਰੇਟ ਹੈਗਾ ਆ। ਦੇਖਿਆ ਜਾਵੇ ਜਿਹੜੀ ਫ੍ਰੀ ਸੇਵਾ ਕਰਦੇ ਆ, ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਵਧੀਆ ਕੰਮ ਕਰਦੇ ਆ ਜੀ ਤੇ ਸਾਨੂੰ ਇਹਦਾ ਬੈਨੀਫਿਟ ਹੈ ਜੀ।
ਜੀ ਜੀ ਜੀ।
ਬੇਟੇ ਨੂੰ ਹੈ ਜੀ।
ਕਿੰਨੇ ਸਾਲ ਉਮਰ ਹੈ?
ਤੇ ਚੌਦਾਂ ਸਾਲ ਉਮਰ ਹੋ ਗਈ।
ਕਿਉਂਕਿ ਇਹ ਜਿਹੜੀ ਇੱਥੇ ਬਿਲਕੁਲ ਫ੍ਰੀ ਜਿਹੜੀ ਸੇਵਾ ਇਨਸੂਲਿਨ ਦੀ ਕੀਤੀ ਜਾ ਰਹੀ ਹੈਗੀ ਆ, ਸੰਸਥਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਸੰਸਥਾ ਬਾਰੇ ਬਹੁਤ ਵਧੀਆ ਜੀ, ਬਹੁਤ ਮਹਾਰਾਜ ਇਹਨਾਂ ਦੀ ਲੰਮੀ ਉਮਰ ਕਰੇ, ਗਰੀਬਾਂ ਵਾਸਤੇ ਬਹੁਤ ਵਧੀਆ ਕਰ ਰਹੇ ਨੇ।
ਕਿਉਂਕਿ ਇਹ ਤਾਂ ਲੋੜਵੰਦ ਨੂੰ ਜ਼ਰੂਰਤ ਹੈ ਦੇਖਿਆ ਜਾਵੇ।
ਹਾਂਜੀ ਹਾਂਜੀ
ਇਹ ਬਿਮਾਰੀ ਦਾ ਖਰਚਾ ਤਕਰੀਬਨ ਪੰਜ ਹਜ਼ਾਰ ਰੁਪਇਆ ਮਹੀਨਾ ਹੈਗਾ ਹੀ ਆ, ਕਿਉਂਕਿ ਇਹ ਬਹੁਤ ਵੱਡੀ ਸੰਸਥਾ ਜਿਹੜੀ ਸੇਵਾ ਕਰਦੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਬਹੁਤ ਵਧੀਆ ਜੀ, ਗਰੀਬ ਬੰਦਿਆਂ ਵਾਸਤੇ, ਜਿਹੜੇ ਗਰੀਬ ਬੱਚੇ ਨੇ ਕਈ ਟ੍ਰੀਟਮੈਂਟ ਆਪਣਾ ਨਹੀਂ ਲੈ ਸਕਦੇ, ਤੇ ਉਹਨਾਂ ਦੀ ਭਲਾਈ ਵਾਸਤੇ ਵੀ ਸੰਸਥਾ ਬਹੁਤ ਵਧੀਆ ਕਰ ਰਹੀ ਹੈ।
ਜੀ।
ਮਹਾਰਾਜ ਇਹਨਾਂ ਨੂੰ ਹੋਰ ਵੀ ਤਰੱਕੀ ਬਖਸ਼ੇ। ਬਾਕੀ ਬਹੁਤ ਵਧੀਆ ਸਹੂਲਤ ਦੇ ਰਹੇ ਨੇ। ਸੰਸਥਾ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਸੀਂ। ਬਹੁਤ ਬਹੁਤ ਸੰਸਥਾ ਬਹੁਤ ਗੌਰ ਨਾਲ ਜਦੋਂ ਵੀ ਅਸੀਂ ਆਉਂਦੇ ਹਾਂ ਬਹੁਤ ਵਧੀਆ ਕੋਆਪਰੇਟ ਕਰਦੇ ਨੇ ਸਭ ਨੂੰ, ਬਹੁਤ ਵਧੀਆ ਧਿਆਨ ਨਾਲ ਪੁੱਛਗਿੱਛ ਕਰ ਰਹੇ ਨੇ, ਬਹੁਤ ਵਧੀਆ, ਮਤਲਬ ਦਵਾਈ ਵੀ ਬਹੁਤ ਵਧੀਆ ਦੇ ਰਹੇ ਨੇ ਕੋਈ।
ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਕੌਰ ਹੈ ਜੀ।
ਇਹ ਤੁਹਾਡੀ ਬੇਟੀ ਦਾ ਕੀ ਨਾਮ ਹੈ?
ਸੁਖਜੀਤ ਕੌਰ ਹੈ ਜੀ।
ਬੇਟੀ ਨੂੰ ਸ਼ੂਗਰ ਸੀਗੀ ਜੀ?
ਹਾਂਜੀ।
ਇਹ ਸੰਸਥਾ ਤੋਂ ਕਿੰਨੇ ਸਾਲ ਤੋਂ ਦਵਾਈ ਲੈਂਦੇ ਹੋ?
ਇੱਕ ਸਾਲ ਹੋ ਗਏ ਜੀ।
ਕਿੰਨੇ ਸਾਲ ਜੀ?
ਇੱਕ ਸਾਲ ਤੋਂ ਜੀ। ਹਾਂਜੀ, ਬਹੁਤ ਚੰਗਾ ਲੱਗਦਾ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਸੰਸਥਾ ਦਾ ਕੰਮ ਹੈ, ਐਪਰੀਸ਼ੀਏਟ ਕਰਦੇ ਹੋ, ਵਧੀਆ ਲੱਗਦਾ ਕਿਹੜੀ ਇਹ ਸੇਵਾ ਕਰਦੇ ਆ?
ਹਾਂਜੀ, ਬਹੁਤ ਵਧੀਆ ਲੱਗਦਾ ਜੀ। ਸਾਨੂੰ ਬਹੁਤ ਦਿੱਕਤ ਆਉਂਦੀ ਤੀ ਵੀ ਦਵਾਈ ਲੈਣੇ 'ਚ ਜੀ। ਹਾਂਜੀ।
ਇਹ ਸਰ ਸੇਵਾ ਨਿਭਾਈ ਜਾਂਦੀ ਜਿਹੜੀ ਵੀਡੀਓ ਦੇ ਵਿੱਚ ਆਪ ਜੀ ਨੂੰ ਦਿਖਾਉਂਦੇ ਆ, ਬਕਾਇਦਾ ਰਿਕਾਰਡ ਜਿਹੜਾ ਹੈਗਾ ਆ ਇਹਨੂੰ ਮੇਨਟੇਨ ਕੀਤਾ ਜਾ ਰਿਹਾ। ਜੇ ਇਨਸੂਲਿਨ ਦੀ ਗੱਲ ਕਰੀਏ ਤਕਰੀਬਨ ਮਾਰਕੀਟ ਦੇ ਵਿੱਚੋਂ ਨੌ ਸੌ ਜਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ ਮਿਲਦਾ। ਪੂਰੇ ਐਨ ਸੁਸਾਇਟੀ ਦੇ ਮੈਂਬਰ ਵੱਡੇ ਪੱਧਰ ਦੇ ਉੱਪਰ ਖੜੇ ਨੇ। ਆ ਬੱਚਾ ਬਹੁਤ ਪਿਆਰਾ, ਇਹਨੂੰ ਵੀ ਇਹ ਇਹ ਸ਼ੂਗਰ ਹੈਗੀ, ਇਹਦੀ ਇੱਕ ਭੈਣ ਹੈ ਉਹਨੂੰ ਵੀ ਸ਼ੂਗਰ ਹੈ। ਤੇ ਬੱਚੇ ਸਾਥੀਓ ਲਾਈਨਾਂ ਦੇ ਵਿੱਚ ਲੱਗੇ ਹੋਏ ਇਹ ਜਿਹੜੇ ਵੀਰ ਵੇ ਸਾਥੀਓ ਬਹੁਤ ਵੱਡੀ ਸੇਵਾ ਨਿਭਾਈ ਜਾਂਦੀ ਹੈ। ਦੇਖੋ ਹਰ ਚੀਜ਼ ਜਿਹੜੀ ਹੈਗੀ ਆ ਜਿਹੜੇ ਬੱਚੇ ਪੇਸ਼ੈਂਟ ਹੈ ਸ਼ੂਗਰ ਦੇ। ਸਾਥੀਓ ਜੇ ਮੈਂ ਇਹ ਗੱਲ ਦੱਸਾਂ, ਸਭ ਤੋਂ ਮਹਿੰਗੀ ਜਿਹੜੀ ਇਹ ਪੱਤੀ ਆਉਂਦੀ ਹੈਗੀ ਆ, ਜੇ ਮੈਂ ਮਸ਼ੀਨ ਦੀ ਗੱਲ ਕਰਾਂ ਬੜੀ ਕੋਸਟਲੀ ਮਸ਼ੀਨ ਇਹਦੀ ਆਉਂਦੀ ਹੈ। ਜੇ ਪੱਤੀ ਦੀ ਗੱਲ ਕਰਾਂ ਤਕਰੀਬਨ ਤਕਰੀਬਨ ਕੋਈ ਪੰਦਰਾਂ ਰੁਪਏ ਦੀ ਦੇ ਰਿਹਾ, ਕੋਈ ਦਸ ਰੁਪਏ ਦੀ ਦੇ ਰਿਹਾ, ਪਰ ਇਹ ਬਲਿਹਾਰੇ ਜਾਈਏ ਸੰਸਥਾ ਦੇ, ਇਹ ਬਿਲਕੁਲ ਜਿਹੜੀਆਂ ਹੈਗੀਆਂ ਫ੍ਰੀ ਜਿਹੜੀਆਂ ਕਿ ਸੌ ਸੌ ਪੱਤੀ ਇਹ ਡੱਬੇ ਦੇ ਵਿੱਚ ਹੈ ਇਹ ਦਿੰਦੀ ਹੈ। ਜੇ ਇਨਸੂਲਿਨ ਦੀ ਗੱਲ ਕਰੀਏ ਬਕਾਇਦਾ ਠੰਡੀ ਜਗ੍ਹਾ ਦੇ ਵਿੱਚ ਰੱਖਿਆ ਹੋਇਆ ਇਨਸੂਲਿਨ ਆਪ ਜੀ ਨੂੰ ਦਿਖਾਉਂਦੇ ਪਏ ਆ।